ਸਤਿ ਸ੍ਰੀ ਅਕਾਲ ਦੋਸਤੋ। ਤੇ ਆਪਾਂ ਅੱਜ ਜਿਹੜੀ ਵੀਡੀਓ ਬਣਾਉਣ ਲੱਗੇ ਆ, ਇਹ ਬਣਾਉਣ ਲੱਗੇ ਆ ਸ਼ਹਿਦ ਦੇ ਬਾਰੇ ਚ, ਕਿਉਂਕਿ ਠੰਡ ਦਾ ਸੀਜ਼ਨ ਚੱਲ ਰਿਹਾ ਵਾ ਤੇ ਬਹੁਤ ਵੀਰਾਂ ਦੇ ਭੈਣਾਂ ਦੇ ਫੋਨ ਆਉਂਦੇ ਸੀ ਵੀ ਸਾਨੂੰ ਸ਼ਹਿਦ ਓਰੀਜਨਲ ਲੈ ਕੇ ਦਿਓ ਕਿਸੇ ਪਾਸਿਓਂ। ਤੇ ਸ਼ਹਿਦ ਦਾ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਜਿੰਨਾ ਵੀ ਮਿਲਦਾ ਵੀ ਉਹਨੂੰ ਆਪਾਂ ਕਹਿ ਨਹੀਂ ਸਕਦੇ ਵੀ ਓਰੀਜਨਲ ਆ ਇਹ, ਜਿੰਨਾ ਹੀ ਬਾਜ਼ਾਰ 'ਚ ਮਿਲ ਰਿਹਾ ਵਾ, ਪਤਾ ਨਹੀਂ ਕਿਵੇਂ ਕਰ ਕਰਕੇ ਬਣਾ ਕੇ ਦੇਈ ਜਾਂਦੇ ਆ। ਚਲੋ ਖੈਰ, ਤੇ ਆਹ ਆਪਾਂ ਅੱਗੇ ਵੀ ਉਹਨਾਂ ਦੀਆਂ ਸਾਬਣਾਂ ਵੀ ਵੇਚਦੇ ਆ ਆਪਾਂ, ਇਹ ਵੀਰਾਂ ਦੀਆਂ, ਆਪਣਾ ਮਿੱਤਰ ਪਿਆਰਾ ਹੀ ਆ ਇਹ ਰੰਧਾਵਾ, ਤੇ ਸਾਬਣਾਂ ਦੇ ਵਧੀਆ ਰਿਜ਼ਲਟ ਆਏ ਆ ਜਿੰਨੀ ਵੀ ਸਾਬਣ ਆਪਾਂ ਹਜੇ ਤੱਕ ਦਿੱਤੀ ਆ। ਤੇ ਹੁਣ ਆਪਾਂ ਇਹਨਾਂ ਤੋਂ ਸ਼ਹਿਦ ਮੰਗਾਇਆ। ਜਿਹੜੇ ਵੀਰਾਂ ਨੇ ਭੈਣਾਂ ਨੇ ਸਾਬਣ ਮੈਥੋਂ ਮੰਗਾਈ ਆ, ਉਹ ਜਾਣਦੇ ਹੋਣੇ ਰਿਜ਼ਲਟਾਂ ਦੇ ਬਾਰੇ 'ਚ, ਅਸੀਂ ਆਪ ਖੁਦ ਵਰਤ ਕੇ ਦੇਖੀਆਂ ਵਾ ਤੇ ਬਹੁਤ ਵਧੀਆ ਰਿਜ਼ਲਟ ਆ ਸਾਬਣ ਦੇ ਤਾਂ। ਤੇ ਹੁਣ ਆਪਾਂ ਇਹਨਾਂ ਤੋਂ ਸ਼ਹਿਦ ਮੰਗਾਇਆ ਵਾ, ਤੇ ਸ਼ਹਿਦ ਇਹ ਵੀ ਆਪਾਂ ਵਰਤ ਕੇ ਵੀ ਦੇਖਦੇ ਆ ਤੇ ਤੁਹਾਨੂੰ ਵੀ ਪਹੁੰਚਦਾ ਕਰਦੇ ਆ। ਤੇ ਇਹਦੇ ਵਿੱਚ ਪੈਕਿੰਗ ਆਈ ਆ, ਪਾਈਆ ਦੀ ਆਈ ਆ, ਇਹ ਪਾਈਆ ਦੀ ਸ਼ੀਸ਼ੀ ਆ ਤੇ ਨਾਲ ਸ਼ੀਸ਼ੀਆਂ ਹੈਗੀਆਂ ਵਾ ਇਹ ਅੱਧਾ ਕਿਲੋ ਦੇ ਲਗਭਗ, ਅੱਧਾ ਕਿਲੋ ਥੋੜ੍ਹਾ ਜਿਹਾ ਘੱਟ ਆ ਇਹਦੇ 'ਚ, ਯਾਨੀ ਕਿ ਸਾਢੇ ਕੁ ਚਾਰ ਸੌ ਗ੍ਰਾਮ ਹੈਗਾ ਵਾ। ਤੇ ਇਹ ਦੋ ਤਰ੍ਹਾਂ ਦੇ ਪੈਕਿੰਗ ਆਈਆਂ ਆਪਣੇ ਕੋਲੇ। ਤੇ ਇਹ ਵੀ ਜੇ ਕੋਈ ਵੀਰ ਭੈਣ ਭਰਾ ਜਿਹਨੂੰ ਜ਼ਰੂਰਤ ਹੋਵੇ ਸ਼ਹਿਦ ਦੀ, ਸ਼ਹਿਦ ਦੀ ਜ਼ਰੂਰਤ ਵੈਸੇ ਸਾਰਿਆਂ ਨੂੰ ਹੀ ਹੁੰਦੀ ਆ, ਹਰੇਕ ਘਰ ਦੇ ਵਿੱਚ ਵਰਤਿਆ ਜਾਣ ਵਾਲੀ ਇੱਕ ਔਸ਼ਧੀ ਆ ਇਹ, ਇੱਕ ਇਹੋ ਜਿਹੀ ਦਵਾਈ ਆ ਵੀ ਜਿਹੜੀ ਆਪਾਂ ਘਰੇ ਪਈ ਹੋਵੇ ਤਾਂ ਆਪਣੇ ਘਰਾਂ ਦੇ ਵਿੱਚ ਜੇ ਬੱਚੇ ਬਿਮਾਰ ਹੁੰਦੇ ਆ, ਖੰਘ ਜ਼ੁਕਾਮ ਵਾਸਤੇ ਸਾਰਿਆਂ ਨਾਲੋਂ ਵਧੀਆ ਚੀਜ਼ ਆ। ਜੇ ਕਿਸੇ ਨੇ ਭਾਰ ਘਟਾਉਣਾ ਹੋਵੇ ਤਾਂ ਉਹ ਵੀ ਸਵੇਰੇ ਜਿਹੜਾ ਸ਼ਹਿਦ ਆ ਇਹ ਗਰਮ ਪਾਣੀ 'ਚ ਪਾ ਕੇ ਪੀਵੇ ਤਾਂ ਉਹਨਾਂ ਦਾ weight loss ਵੀ ਹੁੰਦਾ ਵਾ। ਤੇ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ, ਜਿਵੇਂ ਅੱਖਾਂ ਦੀ ਰੋਸ਼ਨੀ ਘੱਟ ਆ ਤਾਂ ਉਹ ਅੱਖਾਂ ਦੇ ਵਿੱਚ ਵੀ ਸ਼ਹਿਦ ਨੂੰ ਇਹਨੂੰ ਪਾ ਸਕਦੇ ਆ। ਤੇ ਸ਼ਹਿਦ ਆਪਾਂ ਨਾਲ ਦੀ ਨਾਲ ਹੁਣ ਤੁਹਾਡੇ ਤੱਕ ਪਹੁੰਚਦਾ ਕਰਿਆ ਕਰਾਂਗੇ। ਤੇ ਜੇ ਕੋਈ ਵੀਰ ਹੋਇਆ ਜਿਹਨੂੰ ਸ਼ਹਿਦ ਦੀ ਜ਼ਰੂਰਤ ਹੋਵੇ ਤਾਂ ਉਹ ਆਪਣੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰ ਲਿਓ। ਟਾਹਲੀ ਵਾਲਾ ਸ਼ਹਿਦ ਤੇ ਸ਼ਾਇਦ ਬੇਰੀ ਵਾਲਾ ਸ਼ਹਿਦ ਦੋ ਤਰ੍ਹਾਂ ਦੇ ਆਉਂਦੇ ਆ। ਟਾਹਲੀ ਵਾਲਾ ਆਪਣੇ ਕੋਲੇ ਪਹੁੰਚਦਾ ਹੋਇਆ ਵਾ, ਤੇ ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ, ਦੇਖਣਾ ਹੋਵੇ ਸੈਂਪਲ ਤਾਂ ਜ਼ਰੂਰ ਥੋੜ੍ਹਾ ਮੰਗਾ ਕੇ ਦੇਖ ਲਓ ਪਹਿਲਾਂ। ਤੇ ਪੈਕਿੰਗਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਇੱਕ ਪਾਈਆ ਦੀ ਪੈਕਿੰਗ ਆ, ਇੱਕ ਲਗਭਗ ਅੱਧਾ ਕਿਲੋ ਦੀ ਪੈਕਿੰਗ ਆ। ਤੇ ਇਹਦੇ ਨਾਲ ਹੀ ਆਪਣੇ ਕੋਲੇ ਪਹੁੰਚੀ ਐ ਕਿ ਸਾਬਣ ਮੁਲਤਾਨੀ ਮਿੱਟੀ ਵਾਲੀ। ਆਹ ਦੇਖੋ, ਮੁਲਤਾਨੀ ਮਿੱਟੀ ਵਾਲੀ ਸਾਬਣ ਪਹੁੰਚੀ ਆ ਆਪਣੇ ਕੋਲੇ। ਇਹਦਾ ਫਾਇਦਾ ਇਹ ਹੁੰਦਾ ਵੀ ਜਿਨ੍ਹਾਂ ਦੇ ਭੈਣਾਂ ਦੇ ਛਾਈਆਂ ਵਾਂ ਚਿਹਰੇ ਤੇ, ਉਹ ਇਹ ਸਾਬਣ ਦਾ ਇਸਤੇਮਾਲ ਕਰਨ, ਸਵੇਰੇ ਸ਼ਾਮ ਇਹ ਸਾਬਣ ਦੇ ਨਾਲ ਚਿਹਰਾ ਧੋਣਾ ਵਾ ਤੇ ਫਿਰ ਰਿਜ਼ਲਟ ਦੇਖਿਓ ਤੁਸੀਂ, ਦਿਨਾਂ 'ਚ ਤੁਹਾਡੀਆਂ ਛਾਈਆਂ ਵਾ ਜਿਹੜੀਆਂ ਉਹ ਗਾਇਬ ਹੋ ਜਾਣਗੀਆਂ। ਤੇ ਇਹਦੇ ਨਾਲ ਹੀ ਆਪਣੇ ਕੋਲੇ ਅੱਗੇ ਵੀ ਆਪਾਂ ਵਰਤਦੇ ਹਾਂ ਨਿੰਮ ਦਾ ਸਾਬਣ। ਨਿੰਮ ਦਾ ਸਾਬਣ ਜਿਨ੍ਹਾਂ ਦੇ ਚਮੜੀ ਖਰਾਬ ਹੋ ਜਾਂਦੀ ਹੈ, ਸੋਰਾਇਸਿਸ ਕਹਿ ਦਿੰਦੇ ਆ ਬਿਮਾਰੀ ਨੂੰ, ਜਾਂ ਵੈਸੇ ਖੁਸ਼ਕ ਹੋਵੇ ਅਤੇ ਖਾਜ ਹੁੰਦੀ ਹੋਵੇ ਪਿੰਡੇ ਦੇ ਉੱਤੇ, ਤਾਂ ਉਹ ਵੀ ਇਹ ਸਾਬਣ ਆ ਜਿਹੜਾ ਵਰਤ ਸਕਦੇ ਆ। ਨਾਲ ਆਪਣੇ ਵਾਸਤੇ ਆਇਆ ਇੱਕ ਮਿਲਕੀ ਸੋਪ, ਦੁੱਧ ਤੋਂ ਬਣਿਆ ਹੋਇਆ ਗੋਟ ਮਿਲਕ ਸੋਪ, ਯਾਨੀ ਕਿ ਬੱਕਰੀ ਦੇ ਦੁੱਧ ਤੋਂ ਤਿਆਰ ਕੀਤਾ ਹੋਇਆ ਸਾਬਣ ਆ ਇਹ। ਅਤੇ ਇੱਕ ਨਵੀਂ ਜਿਹੜੀ ਚੀਜ਼ ਐਤਕੀ ਆਈ ਆ ਆਪਣੇ ਕੋਲੇ, ਆਪਾਂ ਉਹਦੇ ਵੀ ਚਾਨਣਾ ਪਾ ਦਿੰਦੇ ਆ ਤੁਹਾਨੂੰ। ਇਹ ਆਇਆ ਨਿੰਮ ਦਾ ਤੇਲ ਆਪਣੇ ਕੋਲੇ, ਨੀਮ ਆਇਲ। ਅਤੇ ਇਹ ਸ਼ੀਸ਼ੀ ਵੀ ਬਹੁਤ ਵਧੀਆ ਤੇਲ ਆ, ਨਿੰਮ ਦਾ ਬਣਾਇਆ ਹੋਇਆ, ਅਤੇ ਬਾਕੀ ਵਰਤ ਕੇ ਪਤਾ ਲੱਗੂਗਾ ਤੁਹਾਨੂੰ, ਜ਼ਰੂਰ ਮੰਗਵਾ ਕੇ ਦੇਖਿਓ ਇਹ ਵੀ। ਅਤੇ ਇਹਦੀ ਕੀਮਤ ਹੈਗੀ ਆ ਸੌ ਰੁਪਈਆ ਸ਼ੀਸ਼ੀ ਦੀ। ਅਤੇ ਨਿੰਮ ਦਾ ਤੇਲ ਆ ਇਹ। ਇਹ ਜ਼ਿਆਦਾਤਰ ਵਰਤਿਆ ਜਾਂਦਾ ਵਾ ਜਿਨ੍ਹਾਂ ਦੇ ਵਾਲ ਝੜਦੇ ਆ, ਵੀ ਵਾਲ ਜਿਹਨਾਂ ਦੇ ਗੰਜਾਪਣ ਪੈਂਦਾ ਜਾਂਦਾ, ਵਾਲ ਟੁੱਟਦੇ ਆ, ਝੜਦੇ ਆ, ਅਤੇ ਉਹ ਇਹਦੀ ਸਿਰ ਦੇ ਵਿੱਚ ਮਾਲਿਸ਼ ਕਰਨ ਅਤੇ ਪੂਰੇ ਵਧੀਆ ਰਿਜ਼ਲਟ ਮਿਲਦੇ ਆ ਇਹਦੇ। ਬਾਕੀ ਜੋ ਚੀਜ਼ਾਂ ਆਪਣੇ ਕੋਲ ਹੈਗੀਆਂ ਵਾ, ਉਹ ਤੁਹਾਨੂੰ ਆਪਾਂ ਜਾਣਕਾਰੀ ਨਾਲ ਦੀ ਨਾਲ ਹੀ ਦਿੰਦੇ ਰਹਿੰਦੇ ਆ ਆਪਾਂ ਵੀਡੀਓ ਬਣਾ ਕੇ। ਅਤੇ ਜਿਵੇਂ ਛਾਈਆਂ ਵਾਸਤੇ ਆਪਾਂ ਵਧੀਆ ਫਾਰਮੂਲਾ ਤਿਆਰ ਕੀਤਾ ਇਹ, ਮੁਲਤਾਨੀ ਮਿੱਟੀ ਦੀ ਵਰਤੋਂ ਕਰੋ, ਮੁਲਤਾਨੀ ਮਿੱਟੀ ਤੋਂ ਬਣੀ ਵੀ ਸਾਬਣ ਦੀ, ਅਤੇ ਸਵੇਰੇ ਸ਼ਾਮ ਇਹਦਾ ਚਿਹਰਾ ਧੋਵੋ। ਅਤੇ ਨਾਲ ਆਪਣੇ ਕੋਲ ਇੱਕ ਲੋਸ਼ਨ ਆਉਂਦੇ ਆ ਜਿਹੜੇ ਚਿਹਰੇ 'ਤੇ ਲਾਉਣ ਵਾਸਤੇ ਆ, ਅਤੇ ਨਾਲ ਇੱਕ ਕਰੀਮਾਂ ਵੀ ਆਉਂਦੀਆਂ ਆਪਣੇ ਕੋਲੇ ਜਿਹੜੀਆਂ ਛਾਈਆਂ ਵਾਲੀਆਂ ਬੀਬੀਆਂ ਭੈਣਾਂ ਲਗਾ ਸਕਦੀਆਂ ਵਾ। ਆਹ ਦੇਖੋ, ਇਹ ਕਰੀਮ ਦੇ ਵੀ ਬਹੁਤ ਵਧੀਆ ਰਿਜ਼ਲਟ ਆਏ ਆ। ਫੇਸ ਗਾਰਡ ਕਰੀਮ ਆ ਇਹ, ਅਤੇ ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ, ਤੁਸੀਂ ਮੰਗਵਾ ਸਕਦੇ ਹੋ ਅਤੇ ਵਰਤ ਸਕਦੇ ਹੋ। ਅਤੇ ਬਾਕੀ ਸਮਾਨ ਦੀ ਜਾਣਕਾਰੀ ਆਪਾਂ ਨਾਲ ਦੇ ਨਾਲ ਦਿੰਦੇ ਰਹਿੰਦੇ ਹਾਂ ਤੁਹਾਨੂੰ, ਅਤੇ ਜੁੜੇ ਰਹੋ, ਬਣੇ ਰਹੋ ਆਪਣੇ ਚੈਨਲ ਦੇ ਨਾਲ, ਆਪਣੇ ਪੇਜ ਦੇ ਨਾਲ ਅਤੇ ਆਪਣੇ ਸਟੋਰ ਦੇ ਨਾਲ ਜੁੜੇ ਰਹੋ। ਪਿੰਡ ਹਠੂਰ, ਤਹਿਸੀਲ ਜਗਰਾਉਂ ਅਤੇ ਜ਼ਿਲ੍ਹਾ ਲੁਧਿਆਣਾ। ਅਤੇ ਜ਼ਰੂਰ ਇੱਕ ਵਾਰੀ ਸਾਡੇ ਤੋਂ ਕੋਈ ਨਾ ਕੋਈ ਆਈਟਮ ਮੰਗਵਾ ਕੇ ਦੇਖਿਓ, ਬਹੁਤ ਵਧੀਆ ਰਿਜ਼ਲਟ ਨਿਕਲਣਗੇ ਆਪਣੇ ਸਮਾਨ ਦੇ। ਅਤੇ ਆਪਣੀ ਕੋਸ਼ਿਸ਼ ਹੁੰਦੀ ਆ ਵੀ ਲੋਕਾਂ ਨੂੰ ਸਹੀ ਸਮਾਨ ਸਹੀ ਰੇਟ 'ਤੇ ਪਹੁੰਚਦਾ ਕਰਦੇ ਰਹੀਏ, ਜਿਹਦੇ ਨਾਲ ਤੁਹਾਡੀ ਸਿਹਤ ਵੀ ਵਧੀਆ ਰਹੇ ਅਤੇ ਦੇਸੀ ਚੀਜ਼ਾਂ ਜਿਹੜੀਆਂ ਵਰਤਣ ਯੋਗ ਆ ਉਹ ਵੀ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਛੇਤੀ ਹੀ ਤੁਹਾਡੇ ਕੋਲੇ ਆਪਾਂ ਅਗਲੀ ਵੀਡੀਓ ਪਾਵਾਂਗੇ ਗੁੜ ਜੋ ਘਰ ਦਾ ਬਣਿਆ ਵਾ, ਘੁਲਾੜੇ ਆਮ ਲੱਗ ਗਏ ਆਪਣੇ ਏਰੀਏ ਦੇ ਵਿੱਚ ਇੱਧਰਲੇ ਪਾਸੇ, ਅਤੇ ਘੁਲਾੜੇ ਦਾ ਬਣਿਆ ਹੋਇਆ ਸ਼ੁੱਧ ਗੁੜ ਉਹ ਵੀ ਤੁਹਾਡੇ ਤੱਕ ਪਹੁੰਚਦਾ ਕਰਾਂਗੇ। ਅਤੇ ਜਿਨ੍ਹਾਂ ਵੀਰਾਂ ਨੂੰ ਚਾਹੀਦਾ ਹੋਇਆ ਗੁੜ ਵੀ, ਤਾਂ ਉਹ ਵੀ ਆਪਣੇ ਨਾਲ ਸੰਪਰਕ ਆ ਜਿਹੜਾ ਕਰ ਸਕਦੇ ਆ ਕੋਰੀਅਰ ਦੇ ਰਾਹੀਂ ਜਾਂ ਸਿੱਧਾ ਆਪਣੇ ਤੋਂ ਲੈ ਕੇ ਜਾਣਾ ਹੋਇਆ ਕਿਸੇ ਨੇ ਗੁੜ, ਦੇਸੀ ਗੁੜ, ਸ਼ਹਿਦ, ਸਾਬਣਾਂ। ਅਤੇ ਹੋਰ ਵੀ ਆਪਣੇ ਕੋਲੇ ਕਾਫੀ ਸਮਾਨ ਹੁੰਦਾ, ਜਿਵੇਂ ਆਮਲਾ ਜੂਸ ਹੁੰਦਾ ਆਪਣੇ ਕੋਲੇ, ਨੋਨੀ ਜੂਸ ਆ, ਨੋਨੀ ਜੂਸ ਦੇ ਬਹੁਤ ਵਧੀਆ ਰਿਜ਼ਲਟ ਨੇ, ਅਤੇ ਰੋਇਲ ਸਤਾਰਾਂ ਦੇ ਬਹੁਤ ਵਧੀਆ ਰਿਜ਼ਲਟ ਮਿਲਣ ਲੱਗੇ ਆ ਲੋਕਾਂ ਦੇ ਹੁਣ, ਅਤੇ ਹੁਣ ਵਧੀਆ ਡਿਮਾਂਡ ਵੀ ਹੋ ਗਈ ਹੈ ਇਹਦੀ। ਅਤੇ ਕੋਈ ਵੀ ਉਮਰ ਦਾ ਵੀਰ ਭੈਣ ਵਿਅਕਤੀ ਵਰਤ ਸਕਦਾ ਵਾ ਇਹਨੂੰ, ਖਾਸ ਕਰਕੇ ਜਿਹੜੇ ਚਾਲੀ ਪਲੱਸ ਤੋਂ ਮੇਰੇ ਵੀਰ ਆ, ਉਹਨਾਂ ਵਾਸਤੇ ਬਹੁਤ ਵਧੀਆ ਤੋਹਫਾ ਆ ਇਹ ਨੋਨੀ ਜੂਸ ਭੈਣਾਂ ਵਾਸਤੇ। ਅਤੇ ਆਮਲਾ ਜੂਸ ਵੀ ਪਿਆ ਆਪਣੇ ਕੋਲੇ। ਤੇ ਤੇਲ ਆ ਜਿਹੜੇ ਬਦਾਮ ਤੇਲ, ਤਿਲਾਂ ਦਾ ਤੇਲ, ਜੈਤੂਨ ਦਾ ਤੇਲ, ਅਰੰਡੀ ਦਾ ਤੇਲ, ਅਲਸੀ ਦਾ ਤੇਲ, ਇਹ ਤੇਲ ਵੀ ਆਪਣੇ ਕੋਲੇ ਜਿਹੜੇ ਮੌਜੂਦ ਪਏ ਆ ਇਸ ਟਾਈਮ। ਨਾਰੀਅਲ ਦਾ ਤੇਲ ਪਿਆ ਵਾ ਜੀ ਇੱਧਰ ਆਪਣੇ ਕੋਲ, ਤੇ ਸਰ੍ਹੋਂ ਦਾ ਤੇਲ, ਸ਼ੁੱਧ ਸਰ੍ਹੋਂ ਦਾ ਤੇਲ, ਆਪਣੀਆਂ ਪਸਾਈਆਂ ਵੀਆਂ ਮਿਰਚਾਂ, ਹਲਦੀ ਤੇ ਸੇਧਾ ਨਮਕ, ਇਹ ਵੀ ਆਪਣੇ ਕੋਲ ਹੁੰਦੇ ਆ। ਮਹਾਭਰਿੰਗਰਾਜ ਦਾ ਤੇਲ ਤੇ ਕੋਈ ਸਾਬਣ ਆਪਣੇ ਕੋਲ ਪਹਿਲਾਂ ਦੀਆਂ ਪਈਆਂ ਵਾ, ਐਲੋਵੇਰਾ ਸਾਬਣ ਪਈ ਆ, ਟਮਾਟੋ ਸਾਬਣ ਪਈ ਆ ਤੇ ਸ਼ਹਿਦ ਵਾਲੀ ਸਾਬਣ ਸਾਬਣ ਪਈ ਆ ਆਪਣੇ ਕੋਲ, ਸ਼ੁੱਧ honey ਸੋਪ। ਤੇ ਇਹ ਵੀ ਆਪਣੇ ਕੋਲੇ ਜਿਹੜੇ ਫਲੇਵਰ ਪਏ ਆ ਹਜੇ। ਤੇ ਹੋਰ ਵੀ ਜੋ ਜੋ ਸਮਾਨ ਆਪਣੇ ਕੋਲੇ ਆਉਂਦਾ ਰਹਿੰਦਾ, ਆਪਾਂ ਨਾਲ ਦੇ ਨਾਲ ਵੀਡੀਓ ਉਹਦੀ ਪਾਉਂਦੇ ਰਹਿੰਦੇ ਆ। ਤੇ ਜ਼ਰੂਰ ਇਹਨਾਂ ਚੀਜ਼ਾਂ ਨੂੰ ਵਰਤ ਕੇ ਦੇਖਿਓ, ਫਿਰ ਤੁਹਾਨੂੰ ਰਿਜ਼ਲਟ ਮਿਲਣਗੇ। ਤੇ ਦੇਖਿਓ ਵੀ ਕਿਵੇਂ ਸ਼ੁੱਧ ਚੀਜ਼ਾਂ ਦੇ ਨਾਲ ਤੁਹਾਡੀ ਸਿਹਤ ਆ ਜਿਹੜੀ ਉਹ ਕਿਵੇਂ ਛੇਤੀ ਤੰਦਰੁਸਤ ਹੁੰਦੀ ਆ। ਚਲੋ, ਜਿਉਂਦੇ ਵਸਦੇ ਰਹੋ, ਆਨੰਦ ਮਾਣੋ ਜ਼ਿੰਦਗੀ ਦਾ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਅੱਗੇ, ਠੀਕ ਆ ਜੀ।